ਨਹੀਂ, ਹੁਣ ਤੇ ਤੁਸੀਂ ਮੈਨੂੰ ਡੰਡੇ ਨਾਲ ਠਾਉਣਾ ਹੀ ਰੇ।
ਹੈ ਨਹੀਂ ਡੰਡੇ ਦਾ ਤੇਰਾ ਤੇਰਾ ਚਾਲ ਚੱਲਣੀ, ਉਹ ਪੱਕਾ ਹੋ ਗਿਆ ਉਹ ਡੰਡੇ ਵਾਲਾ।
ਤੇ ਤੁਸੀਂ ਹੁਣ ਮੇਰੇ ਡੰਡੇ ਮਾਰੋਗੇ?
ਤੇ ਡ- ਡੰਡੇ ਤੇ ਵੱਜਣੇ ਜੋ ਰਾਤ ਨੂੰ ਤਾਂ ਮੈਨੂੰ ਖੀਰਾ ਬ- ਬਣਾ ਕੇ ਦਿਓ, ਮੈਨੂੰ ਸੇਵੀਆਂ ਬਣਾ ਕੇ ਦਿਓ, ਮੈਨੂੰ ਇਹ ਰੋਟੀਆਂ ਚੰਗੀਆਂ ਚਾਹੀਦੀਆਂ। ਤੇ ਜੇ ਕੰਮ ਤੋਂ ਬਿਨਾਂ ਤੇ ਫਿਰ ਡੰਡੇ ਹੀ ਵੱਜਣੇ ਜਦੋਂ ਕੰਮ ਨਹੀਂ ਕਰਨਾ।
ਮੈਂ ਨਹੀਂ ਉੱਠਣਾ ਰਿਹਾ, ਚਾਹ ਵੀ ਲੈ ਜਾਓ। ਮੈਂ ਨਹੀਂ ਯਾਰ, ਮੈਂ ਨਹੀਂ ਰੇ ਉੱਠਣਾ ਮੈਂ।
ਉੱਠਣਾ ਕਿਹੜੀ ਗੱਲੋਂ ਤੂੰ? ਨਹੀਂ, ਵਜ੍ਹਾ ਦੱਸਣਾ ਉਹਦਾ, ਉਹਦਾ ਇਲਾਜ ਕਰਾ ਲਈਏ ਉਸ ਚੀਜ਼ ਦਾ।
ਅਰੇ ਨੀਂਦ ਆਈ ਗਈ, ਸ਼ਹਿਰ ਕੇ ਉੱਠ। ਓਏ ਨਾ ਮਾਰੋ ਨਾ ਯਾਰ, ਤੁਸੀਂ ਮਾਰਦੇ ਕਾਹਤੋਂ ਤੁਸੀਂ ਗੱਲ?
ਤੇ ਹੋਰ ਤੇ ਤੈਨੂੰ ਤੇ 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 ਤੇਰਾ ਤੇ ਫੁੱਲਾਂ ਦੀ ਵਰਖਾ ਹੋਣ ਲੱਗੀ ਤੈਨੂੰ।
ਤੁਸੀਂ ਤੇ ਤੁਸੀਂ ਮੂੰਹ ਨਾਲ ਗੱਲ ਕਰੋ, ਫੁੱਲਾਂ ਦੀ ਵਰਖਾ ਮੈਂ
ਮੂੰਹ ਮਾਰਨਾ ਨਹੀਂ ਗੱਲ, ਅੱਜ ਕੱਲ੍ਹ ਸਮਾਂ ਹੈਗਾ, ਅੱਜ ਕੱਲ੍ਹ ਛਿੱਤਰਾ ਸਮਾਂ ਇਹੋ ਹੀ ਹੈ, ਹੁਣ ਡੰਡਾ ਹੀ ਇਲਾਜ।
ਨਹੀਂ। ਔਰ ਉੱਠ ਪੈਣਾ, ਉੱਠ ਉੱਠਦਾ ਵਾਂ, ਉੱਠ ਪੈਣਾ ਭਰਾਵਾ, ਨਾਲ ਮਾਰੇ ਮੂਰੇ ਨਾ। ਉੱਠ ਉੱਠ
ਤੈਨੂੰ ਮੈਂ ਮੈਂ ਬਾਹਰ ਜਿਹੜਾ ਝੋਨਾ ਲੋ ਲੜਾਈ ਲੱਗਣੀ ਤੂੰ ਚੌਰਾ ਕਿੱਥੇ ਆ ਇਰਾਦਾ ਤੇਰਾ ਕੀ ਹੈ?
ਉੱਠ ਓ ਉੱਠ ਪੈਣਾ ਉਹ ਭਰਾ, ਓਏ ਮੈਂ ਓਏ ਉਹ ਆ ਗਏ, ਚਲੋ ਚਲੋ ਬਾਹਰ ਚਲੋ, ਮੈਂ ਮੈਂ ਆ ਚਲੋ ਮੈਂ ਆ ਗਿਆ, ਤੁਸੀਂ ਬਾਹਰ
ਹੈ ਨਹੀਂ, ਇਰਾਦਾ ਕੀ ਤੇਰਾ? ਐ ਲੜਾਈ ਤਾਂ ਤੂੰ ਤਾਂ ਤਾਂ ਚਲੋ ਆ ਗਿਆ, ਚਲੋ ਆ ਗਿਆ, ਖੇਡ ਬਣਾਈ ਇਹਨੇ।
ਚਲੋ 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 ਚੱਲੀਏ, ਚਲੋ। ਚੱਲ ਮੈਂ ਉੱਠ ਪਿਆ ਭਰਾਵਾ, ਉੱਠ ਪਿਆ ਮੈਂ।
ਨਹੀਂ ਉੱਠਣਾ ਤੈਨੂੰ, ਉੱਠਣਾ ਉਠਾਉਣਾ ਤਾਂ ਤੈਨੂੰ ਇਹਨੇ ਆ।
ਓਏ ਨਹੀਂ ਨਹੀਂ, ਉੱਠ ਪਿਆ ਮੈਂ ਕਹਿ, ਓਏ ਉੱਠ ਪਿਆ, ਓਏ ਨਹੀਂ ਨਹੀਂ ਕਹਿਤਾ।
ਨਹੀਂ, ਇਹ ਤੋਂ ਬਿਨਾਂ ਨਹੀਂ। ਇਹ ਬੰਦੇ ਵਿਗੜੇ ਤਿਗੜੇ ਆ ਨਾ, ਉਹਦਾ ਲ- ਪੀੜ ਡੰਡਾ ਵਾ।
ਓਏ ਮੈਂ ਕਹਿ ਕਹਿਤਾ ਕਹਿਤਾ, ਮੈਂ ਕਿਹਾ ਉੱਠ ਪਿਆ ਮੈਂ।
ਬੜੇ ਬੜੇ ਤੇਰੇ ਤੋਂ ਬੜੇ ਬੜੇ ਸੁਣ ਕੇ ਤੂੰ ਚੀਜ਼ ਕੋਈ ਨਹੀਂ।